Bhim Rao Ambedkar social service foundation ਦੀ ਜੋ ਇਹ ਐਨੂਅਲ ਜਨਰਲ ਮੀਟਿੰਗ ਹੈ ਸਾਡੀ ਇੱਥੇ ਗੋਬਿੰਦਗੜ੍ਹ ਜੇਜੀਆਂ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ, ਅੰਬੇਡਕਰ ਭਵਨ ਚ ਹੋਣ ਜਾ ਰਹੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ ਹਾਂ ਤੇ ਸਾਡਾ ਟਾਈਮ 11 ਦਾ ਹੈ, ਸੋ ਅਸੀਂ ਇਹਨੂੰ ਸਟਾਰਟ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਭੋਲਾ ਸੰਗਰਾਮੀ ਜੀ ਗੀਤ ਪੇਸ਼ ਕਰਨਗੇ। ਇਹਨਾਂ ਦੇ ਇੱਕ ਗੀਤ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਡਕਰ ਸਟੱਡੀ ਸੈਂਟਰ ਲੌਂਗੋਵਾਲ ਦੇ ਆਏ ਨੇ ਉਹ ਬੱਚੇ, ਉਹਨਾਂ ਦੀ ਐਕਟੀਵਿਟੀ ਹੋਏਗੀ।
ਚੱਲ ਭਾਈ ਮੁੰਡਿਆ।
ਆ ਜਾ ਜਲਦੀ।
ਧੰਨਵਾਦ।
ਇੱਕ ਵਾਰ ਇਹ ਬਾਈਆਂ ਦੇ ਨਾਮ ਲੈ ਕੇ ਨਾ ਜਾਣ ਪਹਿਚਾਣ ਕਰਾ ਦੇ।
ਹਾਂ, ਜਾਣ ਪਛਾਣ ਕਰਾਉਣਾ। ਤੇਰਾ ਪੂਰਾ ਨਾਂ ਕੀ ਆ? ਆਪਾਂ ਪਹਿਲਾਂ ਸਭ ਤੋਂ ਬਾਈ ਕਹਿੰਦੇ ਨੇ ਸਾਜ਼ੀਆਂ ਦਾ ਜਿਹੜੇ ਸਾਡੇ ਟੀਮ ਹੈਗੀ ਆ, ਇਹਨਾਂ ਨਾਲ ਜਾਣ ਪਛਾਣ ਕਰਾ ਦਈਏ। ਜਿਹੜੇ ਕੈਸ਼ੀਅਰ ਤੇ ਬੈਠੇ ਨੇ, ਅਸੀਂ ਉਹਨੂੰ ਵਿੱਕੀ ਜੀ ਕਹਿੰਦੇ ਆ। ਬਹੁਤ ਸਾਲਾਂ ਤੋਂ ਮੇਰੇ ਨਾਲ ਇਹ ਸਾਜ਼ਾਂ ਦਾ ਜਿਹੜਾ ਸਾਥ ਦੇ ਰਹੇ ਨੇ। ਸੰਦੀਪ ਸੋਨੀ, ਅਸੀਂ ਸੋਨੀ ਕਹਿ ਦਿੰਦੇ ਆ, ਇਹਨਾਂ ਦਾ ਵੀ ਸੋਨੀ ਆ, ਦੋਨੇ ਭਰਾ ਨੇ ਸਕੇ ਉਹ। ਆ ਪੈੜ ਵਾਲਾ ਮੁੰਡਾ ਤੇ ਇਹ ਆਪਸ ਦੇ ਮਿੱਤਰ ਨੇ ਸਾਰੇ, ਠੀਕ ਆ ਨੀ? ਇੱਕ ਸਾਡਾ ਸਾਥੀ ਸਾਡਾ ਦੁਨੀਆ ਦੇ ਤੁਰ ਗਿਆ, ਜਿਹੜਾ ਇਹਨਾਂ ਨਾਲ ਹੁੰਦਾ ਸੀਗਾ, ਪੰਕਜ ਧੀਮਾਨ ਹੁੰਦਾ ਸੀਗਾ, ਤੇ ਉਹ ਵੀ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਸਾਡੇ ਨਾਲ ਰਿਹਾ। ਅੱਜ ਦਾ ਜਿਹੜਾ ਤੁਹਾਡਾ ਬਰਾਸ ਫਾਊਂਡੇਸ਼ਨ ਵੱਲੋਂ ਸਮਾਗਮ ਰੱਖਿਆ ਹੈ, ਅਸੀਂ ਤੁਹਾਨੂੰ ਵਧਾਈਆਂ ਦਿੰਦੇ ਵੀ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਮੇਰਾ ਖਿਆਲ ਹੈ ਹਰੇਕ ਦੇ ਵੱਸ ਦੀ ਗੱਲ ਨਹੀਂ। ਜਿਹੜੀ ਗੱਲ ਇਹ ਆ ਲਿਖੀ ਹੋਈ ਹੈ ਸਾਰੀ ਆਹ, ਇਹ ਤੁਸੀਂ ਕਰ ਰਹੇ ਹੋ ਵੀ ਵਿੱਦਿਆ ਬਿਨਾਂ ਸਾਰਾ ਕੁਝ ਹੀ ਬੰਦਾ ਜਿਹੜੀ ਅਰਥ ਦਾ ਹਾਲਤ ਜਿਹੜੀ ਕਮਜ਼ੋਰੀ ਹੈ, ਪੜੂਗਾ ਕੋਈ ਨਾ ਕੋਈ ਛੋਟੀ ਮੋਟੀ ਨੌਕਰੀ, ਪ੍ਰਾਈਵੇਟ ਚਾਹੇ ਕੋਈ ਸਰਕਾਰੀ। ਤੇ ਇਸ ਕਰਕੇ ਤੁਹਾਡਾ ਉਪਰਾਲੇ ਨੂੰ ਸਲਾਮ ਕਰਦੇ ਆ ਭਰਾਵੋ। ਗੁਰਪ੍ਰੀਤ ਜੀ ਸਾਡੇ ਫੌਜੀ ਸਾਹਿਬ ਆਏ ਨੇਗੇ। ਇੱਕ ਮੇਰੇ ਨਾਂ ਦਾ ਪੰਜਾਬ ਰਹਿੰਦਾ, ਚਾਹੇ ਕੋਈ ਇਹਨਾਂ ਨਾਂ ਦਾ ਮੈਂ ਬੋਲ ਪਹਿਲੇ ਮੈਂ ਪਰਚੀ ਤੇ ਪੰਜਾਬੀ ਚ ਲਿਖ ਕੇ ਦੇ ਦਿਆ, ਪੰਜਾਬੀ ਆਉਂਦੀ ਕਹਿੰਦੀ ਮੈਨੂੰ ਨਹੀਂ ਆਉਂਦੀ। ਬਾਈ ਲਾਭ ਰੋਹੀ ਆਇਆ ਨਗਰ ਦੇ ਨੇ, ਇਹ ਕਰ ਰਹੇ ਨੇ ਉਪਰਾਲਾ ਵਧੀਆ। ਤੇ ਹਰਵਿੰਦਰ ਜੀ ਜੇ ਸਾਹਿਬ, ਹਰਦਾਸ ਸਿੰਘ ਜੀ ਪ੍ਰਧਾਨ ਅੰਬੇਡਕਰ ਸਭਾ ਪੰਜਾਬ, ਸਾਡੇ ਸਭ ਤੋਂ ਪੁਰਾਣੇ ਕਲਾਕਾਰ ਪ੍ਰਿੰਸੀਪਲ ਦੇਵਰਾਜ ਸਾਲਮੀ ਜੀ, ਜਿੰਨਾ ਦੇਖ ਕੇ ਮੇਰੇ ਵਰਗੇ ਮੈਨੂੰ ਕੋਈ ਨਾ ਕੁਝ ਬੋਲਣਾ ਆਇਆ ਵਾ, ਤੇ ਮੈਂ ਇਹਨਾਂ ਨੂੰ ਸੁਣਦਾ ਰਹਿੰਦਾ ਨਿਆਣਾ ਹੁੰਦਾ, ਫਿਰ ਹੌਲੀ ਹੌਲੀ ਮੈਨੂੰ ਵੀ ਤਜਰਬਾ ਆਉਂਦਾ ਰਿਹਾ ਮੇਰੇ ਗੀਤ ਬੋਲਣ ਦਾ, ਕਿਉਂ ਮੈਂ ਕਦੇ ਨਾ ਕਦੇ ਸੁਣਦਾ ਹੁੰਦਾ ਜ਼ਿਆਦਾ ਨਗੋਜੀਆਂ ਤੇ ਸਾਰਗੀ ਤੇ ਇਹਨਾਂ ਦੇ ਟੀਮਾਂ ਜਿਹੜੀਆਂ ਗਾਉਂਦੀਆਂ ਹੁੰਦੀਆਂ ਦੀਆਂ, ਤੇ ਮਾਤਰ ਨੂੰ ਵੀ ਭਾਈ ਥੋੜਾ ਬਹੁਤਾ ਦੇਖੋ ਦੇਖ ਆ ਗਿਆ। ਨੀਲੋਵਾਲ ਸਾਹਿਬ ਬੈਠੇ ਨੇ, ਉਹਨਾਂ ਦਾ ਪਰਿਵਾਰ ਆਇਆ ਹੋਇਆ ਵਾ। ਦੇਸ਼ਰਾਜ ਦੇ ਨਾਲ ਮੈਂ ਦਰਸ਼ਨ ਜੀ ਸੁਨਾਮ ਤੋਂ। ਤੇ ਦੇਸ਼ਰਾਜ ਜੀ, ਮੈਂ ਤੁਹਾਨੂੰ ਸਿਰ ਝੁਕਾਉਣਾ ਵੀ ਤੁਸੀਂ ਕਲਾਕਾਰ ਦੇ ਮੋਢੇ ਸਾਡੇ ਇਨਕਲਾਬੀ ਸਿਸਟਮ ਜਿਹੜਾ ਸਾਡਾ ਹੈਗਾ, ਕਿਸੇ ਨੂੰ ਕਿਸੇ ਦੇਖ ਕੇ ਬੰਦਾ ਖੜਦਾ ਹੈ। ਬੜੀ ਵਾਰ ਗੁਰਪ੍ਰੀਤ ਜੀ ਮੈਂ ਤੁਹਾਨੂੰ ਦੱਸੀ ਹੋਊ ਗੱਲ, ਇੱਕ ਵਾਰ ਕਹਿੰਦੇ ਵੀ ਪਟਿਆਲੇ ਵਿਆਹ ਪ੍ਰੋਗਰਾਮ ਲਾ ਦੇਗਾ, ਮੈਂ ਲਾ ਦੂੰ। ਮੈਂ ਗੀਤ ਕਹਿੰਦੇ ਗੀਤ ਤਾਂ ਚੱਕਵੇਂ ਗਾਉਣੇ ਪੈਣਗੇ, ਰੁਪਈਆ 1.5 ਲੱਖ ਦੇ ਦਾਂਗੇ। ਮੈਂ ਕਿਹਾ ਵੀ ਆਪਾਂ ਨਹੀਂ ਗਾਉਂਦੇ ਚੱਕਵੇਂ ਚੁੱਕਵੇਂ, ਮੇਰੇ ਕੋਲ ਤਾਂ ਜਿਹੜੇ ਗੀਤ ਨੇ ਉਹ ਗਾ ਦੂੰ, ਤੁਹਾਨੂੰ ਤੁਹਾਡਾ ਪਰਿਵਾਰ ਮੰਨਦਾ ਹੈ, ਲੈ ਕੇ ਲਓ, ਮੈਂ ਤਾਂ 1 ਰੁਪਏ ਲੈਂਦਾ, ਸਾਡੇ ਸਾਥੀਆਂ ਨੂੰ ਪੈਸੇ ਦੇ ਦਿਓ, ਠੀਕ ਹੈ ਨੀ? ਕਹਿੰਦੇ ਆਏ ਨੇ ਮੁੰਡੇ ਤਾਂ ਫਿਰ ਵਧੀਆ ਭਾਣੇ ਵਾ, ਆਪਾਂ ਨੂੰ ਫਿਰ ਵਧੀਆ ਨਹੀਂ ਆਉਂਦੇ ਹੈਗੇ। ਮਹਾਂ ਆਉਂਦੇ ਨੇ ਵਾ, ਆਪਾਂ ਉਹ ਲੈਣ ਵੱਲ ਨਹੀਂ ਜਾਣਾ ਹੈਗਾ, ਸਭ ਕੁਛ ਆਉਂਦਾ, ਆਉਂਦੇ ਨੇ। ਤੇ ਆ ਹੁਣ ਮੈਂ ਇੱਕ ਗੀਤ ਤੁਹਾਨੂੰ ਹੋਰ ਮਾਰਿਆ ਨਾਲ ਦੀ ਨਾਲ, ਜਿਵੇਂ ਗੁਰਪ੍ਰੀਤ ਜੀ ਉਹ ਕਹਿਣਗੇ, ਗੁਰਪ੍ਰੀਤ ਹੋਣਾ ਦਾ ਬਹੁਤ ਵੱਡਾ ਉਪਰਾਲਾ ਭੈਣੋ, ਜਿਹੜੇ ਜਿਹੜੇ ਨੇ ਨਹੀਂ ਕਦੇ ਸੁਣਿਆ, ਤੇ ਜਿੱਡਾ ਵੱਡਾ ਉਪਰਾਲਾ ਨਵੀਂ ਪੀੜ੍ਹੀ ਨੂੰ ਵਿੱਦਿਆ ਰਾਹੀਂ ਕਹਾ ਲੈ ਕੇ ਜਾ ਰਹੇ ਨੇ, ਮੇਰੇ ਖਿਆਲ ਆ ਵੀ ਇਹ ਹਰੇਕ ਦੇ ਬਾਅਦ ਸਰਕਾਰਾਂ ਵੀ ਨਹੀਂ ਏਡਾ ਵੱਡਾ ਉਪਰਾਲਾ ਕਰ ਰਹੀਆਂ। ਤੇ ਤੁਹਾਡੀ ਸਾਰੀ ਟੀਮ ਨੂੰ ਇੱਕ ਵਾਰ ਫੇਰ ਸਜਦਾ ਕਰਦੇ ਹਾਂ, ਸਲਾਮ ਹੈ। ਆਓ ਬਾਬਾ ਸਾਹਿਬ ਅੰਬੇਡਕਰ ਜੀ ਦਾ ਮੈਂ ਤੁਹਾਡੇ ਨਾਲ ਪਹਿਲਾ ਗੀਤ ਸਾਂਝਾ ਕਰੂੰਗਾ, ਫਿਰ ਆਪਾਂ ਅਗਲਾ ਜਿਵੇਂ ਜਿਵੇਂ ਕਰੀਏ। ਬਹੁਤ ਕੁਛ ਆਪਣੇ ਕੋਲ ਚਾਰ ਲਿਸਟ ਨੇ, ਜਿਹੜਾ ਕਹੋਗੇ ਗੁਰੂ ਰਵਿਦਾਸ ਦਾ, ਇਨਕਲਾਬੀ, ਜਿਹੜਾ ਵੀ ਸਿੱਖੀ ਵਾਲਾ, ਸਾਰੇ ਆਏ ਹੋਣੇ ਕੰਡੇ ਖੱਡ ਹਨਾ। ਆਓ ਆਪਾਂ ਪਹਿਲਾਂ ਇਹ ਦੂਜੀ ਵਾਰ ਗੀਤ ਸਾਂਝਾ ਕਰਾਂਗੇ।
ਉਹੀ ਟੋਨ ਆ ਜਿਹੜੀ ਮੈਂ ਉਹ ਨਹੀਂ ਕਰਦੀ। ਰਹਿਣੀ ਸਦਾ ਸਲਾਮਤ ਨਹੀਂ। ਬਾਬਾ ਸਾਹਿਬ ਦੀ ਦੇਣ ਨਾ ਕਦੇ ਭੁਲਾਈ ਜਾ ਸਕਦੀ, ਬਾਬਾ ਸਾਹਿਬ ਦੀ ਦੇਣ ਨਾ ਕਦੇ ਭੁਲਾਈ ਜਾ ਸਕਦੀ, ਰਹਿਣੀ ਸਦਾ ਸਲਾਮਤ ਨਹੀਂ ਮਿਟਾਈ ਜਾ ਸਕਦੀ, ਰਹਿਣੀ ਸਦਾ ਸਲਾਮਤ ਨਹੀਂ ਮਿਟਾਈ ਜਾ ਸਕਦੀ। ਦੁਨੀਆ ਭਰ ਦੇ ਸਿਆਣੇ ਸਾਰੇ ਇਹ ਗੱਲ ਕਹਿੰਦੇ ਨੇ, ਬਾਬਾ ਸਾਹਿਬ ਦੇ ਝੂਠੇ ਨਿੱਤ ਰਹਿੰਦੇ ਨੇ, ਲੋਕ ਭਲਾਈ ਕਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਲੋਕ ਭਲਾਈ ਕਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਬਾਬਾ ਸਾਹਿਬ ਨੇ ਲੋਕ ਮਨਾਂ ਵਿੱਚ ਟੇਕ ਲਗਾਈ ਸੀ, ਘਰੋਂ ਘਰੋਂ ਸੰਘਰਸ਼ ਕਰਨ ਦੀ ਸੱਟ ਲਗਾਈ ਸੀ। ਬਾਬਾ ਸਾਹਿਬ ਨੇ ਲੋਕ ਮਨਾਂ ਵਿੱਚ ਟੇਕ ਲਗਾਈ ਸੀ, ਘਰੋਂ ਘਰੋਂ ਸੰਘਰਸ਼ ਕਰਨ ਦੀ ਸੱਟ ਲਗਾਈ ਸੀ। ਕਲਮ ਕ੍ਰਾਂਤੀ ਨਾਲ, ਕਲਮ ਕ੍ਰਾਂਤੀ ਨਾਲ ਚੂਮ ਕੇ ਕਿਧਰੇ ਕਹਿੰਦੇ ਨੇ, ਉਹ ਲੋਕ ਭਲਾਈ ਕਰਨ ਸਦਾ ਉਹ ਜਾਂਦੇ ਰਹਿੰਦੇ ਨੇ, ਉਹ ਲੋਕ ਹੱਕਾਂ ਲਈ ਕਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਪਛੜਿਆਂ ਅਤੇ ਪਛਾੜਿਆਂ ਦੀ ਉਹਨਾਂ ਨਬਜ਼ ਪਛਾਣ ਲਈ, ਗੁਰਬਤ ਵਿੱਚੋਂ ਕੱਢਣ ਦੀ ਗੱਲ ਮਨ ਵਿੱਚ ਆਉਣ ਲਈ। ਪਛੜਿਆਂ ਅਤੇ ਪਛਾੜਿਆਂ ਦੀ ਉਹਨਾਂ ਨਬਜ਼ ਪਛਾਣ ਲਈ, ਗੁਰਬਤ ਵਿੱਚੋਂ ਕੱਢਣ ਲਈ, ਗੱਲ ਮਨ ਵਿੱਚ ਆਉਣ ਲਈ। ਹਰ ਅਪਰਾਧੀ ਰਹਿਬਰ, ਹਰ ਅਪਰਾਧੀ ਰਹਿਬਰ ਕਦੇ ਝਿਜਕ ਨਾ ਪੈਂਦੇ ਨੇ, ਬਾਬਾ ਸਾਹਿਬ ਦੇ ਝੂਠੇ ਨਿੱਤ ਦੇ ਰਹਿੰਦੇ ਨੇ, ਲੋਕ ਭਲਾਈ ਕਰਨ ਸਦਾ ਉਹ ਜਾਂਦੇ ਰਹਿੰਦੇ ਨੇ।
ਬਾਬਾ ਸਾਹਿਬ ਨੇ ਦਲਿਤਾਂ ਲਈ ਕੋਈ ਬਦਲਾ ਦਿੱਤਾ, ਕਾਨੂੰਨੀ ਹੱਕ ਦੇ ਕੇ ਹਰ ਤੋਂ ਅਰਥ ਬਣਾ ਦਿੱਤਾ। ਬਾਬਾ ਸਾਹਿਬ ਨੇ ਦਲਿਤਾਂ ਲਈ ਕੋਈ ਬਦਲਾ ਦਿੱਤਾ, ਕਾਨੂੰਨੀ ਹੱਕ ਦੇ ਕੇ ਹਰ ਤੋਂ ਅਰਥ ਬਣਾ ਦਿੱਤਾ। ਦੂਜਿਆਂ ਦੇ ਸੁੱਖ ਖਾਤਰ, ਦੂਜਿਆਂ ਦੇ ਸੁੱਖ ਖਾਤਰ ਫਿਰ ਕਠਿਨਾਈਆਂ ਸਹਿੰਦੇ ਨੇ। ਬਾਬਾ ਸਾਹਿਬ ਦੇ ਸੁੱਖ ਪੁੱਛ ਦੇ ਰਹਿੰਦੇ ਨੇ। ਉਹ ਲੋਕ ਭਲਾਈ ਕਰਨ ਸਦਾ ਉਹ ਚਾਹੁੰਦੇ ਰਹਿੰਦੇ ਨੇ। ਭਾਰਤ ਦਾ ਸੰਵਿਧਾਨ ਬਣਾ ਕੇ ਨਾਚ ਮੁਕਾ ਦਿੱਤਾ, ਮਨੂਵਾਦ ਦਾ ਕੂੜਾ ਜਗ ਵਿੱਚ ਅੱਗ ਜਲਾ ਦਿੱਤਾ। ਭਾਰਤ ਦਾ ਸੰਵਿਧਾਨ ਬਣਾ ਕੇ ਨਾਚ ਮੁਕਾ ਦਿੱਤਾ, ਮਨੂਵਾਦ ਦਾ ਕੂੜਾ ਜਗ ਵਿੱਚ ਅੱਗ ਜਲਾ ਦਿੱਤਾ। ਅੱਡੇ ਨਾ ਤੂੰ ਖਾਨਾ, ਅੱਡੇ ਨਾ ਤੂੰ ਖਾਨਾ ਦੀ ਕਦੇ ਕਾਨ ਨਾ ਸਹਿੰਦੇ ਨੇ। ਬਾਬਾ ਸਾਹਿਬ ਦੇ ਸੁੱਖ ਪੁਰਖ ਦੇ ਤੇ ਰਹਿੰਦੇ ਨੇ। ਉਹ ਲੋਕ ਭਲਾਈ ਕਰਨ ਸਦਾ ਉਹ ਚਾਹੁੰਦੇ ਰਹਿੰਦੇ ਨੇ। ਤੇ ਤੀਜੇ ਗੀਤ ਗਿਆਨੀ ਜਗੀਰ ਸਿੰਘ ਰਤਨ, ਉਹਨੂੰ ਲਵੇ ਲੈ ਕੇ ਵੀ ਇਹੋ ਜਿਹੇ ਹਾਲਾਤ ਉਹਨਾਂ ਦੇ, ਫਿਰ ਉਹ ਦੋ ਕਿਤਾਬਾਂ ਪੜ੍ਹੀਆਂ ਤਾਂ ਇਹ ਗੀਤ ਕੱਢ ਦਿੱਤਾ। ਪਿਛਲੇ ਸਾਲ ਕੱਢ ਦਿੱਤਾ, ਪਰ ਦੂਜੀ ਵਾਰੀ ਸਾਂਝਾ ਕਰਨ ਲੱਗਿਆ। ਤੇ ਮੈਂ ਮੰਨਦਾ ਗੱਲ ਨੂੰ, ਕਈ ਵਾਰ ਤੇ ਖਾਂਦਾ ਵੀ ਕਈ ਸਾਡੇ ਦੱਬੇ ਕੁਚਲਿਆਂ ਵੀ ਕੋਈ ਹੈ ਕੁਝ ਕਰ ਸਕਦਾ, ਪਰ ਸਮਝ ਆਉਣੀ ਚਾਹੀਦੀ ਹੈ, ਹਨਾ? ਕਿੰਨੀ ਵਧੀਆ ਬਰੀਕੀ ਗੱਲ ਲਿਖੀ ਹੈ। ਉਹ ਦੱਬੇ ਕੁਚਲੇ ਲੋਕਾਂ ਨੂੰ ਤੂੰ ਗਲ ਨਾਲ ਲਾਉਂਦੇ ਨੇ, ਐਸੇ ਲੋਕ ਮਸੀਹੇ ਕੱਢਦੇ ਰੋਜ਼ ਨਾ ਆਉਂਦੇ ਨੇ। ਉਹ ਦੱਬੇ ਕੁਚਲੇ ਲੋਕਾਂ ਨੂੰ ਤੂੰ ਗਲ ਨਾਲ ਲਾਉਂਦੇ ਨੇ, ਐਸੇ ਲੋਕ ਮਸੀਹੇ ਤੱਕ ਤੋਂ ਰੋਜ਼ ਨਾ ਆਉਂਦੇ ਨੇ। ਰਤਨ ਅਤੇ ਸੰਗਰਾਮੀ, ਰਤਨ ਅਤੇ ਸੰਗਰਾਮੀ ਦੋਵੇਂ ਇਹ ਗੱਲ ਕਹਿੰਦੇ ਨੇ, ਬਾਬਾ ਸਾਹਿਬ ਦੇ ਫੁੱਲ ਤੇ ਸਿੱਧੇ ਬੱਚੇ ਤੇ ਰਹਿੰਦੇ ਨੇ। ਉਹ ਲੋਕ ਭਲਾਈ ਕਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਉਹ ਹਰ ਲੋਕਾਂ ਦੇ ਲਈ ਲੜਨ ਸਦਾ ਉਹ ਜਿਉਂਦੇ ਰਹਿੰਦੇ ਨੇ। ਉਹ ਪੂਜਾ ਲਈ ਕਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਉਹ ਆਣ ਅਣਖ ਲਈ ਲੜਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੈ ਭੀਮ, ਜੈ ਸੰਵਿਧਾਨ, ਜੈ ਗੁਰਦੇਵ, ਧੰਨ ਗੁਰਦੇਵ, ਤੁਹਾਡਾ ਸਾਰਾ ਧੰਨਵਾਦ। ਆਓ ਜੀ।
ਹਾਂਜੀ, ਕੀ ਕਰਨਾ?
ਉਹ ਆਹ ਲਾਉਣਾ ਜੀ ਲੋਕ ਸਟੈਂਡ ਨਾ ਆਪਾਂ।
ਧੰਨਵਾਦ। ਉਹ ਖੜੀ ਤਾਂ।